ਆਹ ਰਸਗੁੱਲਿਆਂ ਵਾਸਤੇ ਚਾਹਣੀ ਬਿਲਕੁਲ ਪੱਕੀ ਚਾਹਣੀ ਹੈ, ਇਹ ਤਿਆਰ ਹੋ ਚੁੱਕੀ ਹੈ। ਇਸ ਤੋਂ ਬਾਅਦ 'ਚ ਆਹ ਕੱਚੀ ਚਾਹਣੀ ਹੈ। ਪੱਕੀ ਚਾਹਣੀ ਚੋਂ ਇੱਧਰ ਸ਼ਿਫਟ ਹੋਣਗੇ ਕੱਚੀ ਚਾਹਣੀ 'ਚ।
ਫੇਰ ਪੱਕੀ।
ਉਸ ਤੋਂ ਬਾਅਦ 'ਚ ਇਹ ਫੇਰ ਪੱਕੀ ਚਾਹਣੀ ਹੈ। ਪਹਿਲਾਂ ਕੜਾਹੀ ਵਾਲੀ ਪੱਕੀ ਚਾਹਣੀ ਚੋਂ ਕੱਚੀ 'ਚ, ਕੱਚੀ ਚੋਂ ਫੇਰ ਪੱਕੀ ਚਾਹਣੀ 'ਚ। ਇਹ ਤਿੰਨ ਤਰ੍ਹਾਂ ਦੀ ਚਾਹਣੀ ਇਹਨੂੰ ਲੱਗਦੀ ਹੈ।
ਘੈਂਟ।
ਲਓ ਜੀ, ਆਹ ਪਨੀਰ ਮਲਮਲ ਦੇ ਕੱਪੜੇ 'ਚੋਂ ਕੱਢ ਲਿਆ, ਇਹਦੀ ਥੋੜ੍ਹੀ ਜਿਹੀ ਮਲਾਈ ਕੀਤੀ ਹੈ ਰਸਗੁੱਲਿਆਂ ਵਾਸਤੇ। ਇਹ 20 ਕਿਲੋ ਦੁੱਧ ਦਾ ਪਨੀਰ ਹੈ। ਇਹਦੇ ਵਿੱਚ ਆ ਦੇਸੀ ਘਿਓ ਪਾਵਾਂਗੇ 200 ਤੋਂ 300 ਗ੍ਰਾਮ। ਹੁਣ ਇਹਨੂੰ ਫੇਰ ਇਹਦੀ ਮਲਾਈ ਕਰਾਂਗੇ। ਇਹਨੂੰ ਚੰਗੀ ਤਰ੍ਹਾਂ ਰਲਾ ਕੇ ਮਲਾਈ ਕਰਨੀ ਹੈ 5 ਤੋਂ 10 ਮਿੰਟ, ਇਸ ਤਰੀਕੇ ਨਾਲ। ਆਹ ਪਨੀਰ ਦੀ ਮਲਾਈ ਹੋ ਚੁੱਕੀ ਹੈ ਜੀ ਬਿਲਕੁਲ ਰਸਗੁੱਲਿਆਂ ਵਾਲੇ ਦੀ। ਇਹ 'ਚ 50 ਗ੍ਰਾਮ ਬੇਕਿੰਗ ਪਾਊਡਰ ਲੱਗੂਗਾ, ਆਹ ਦੇਖ ਸਕਦੇ ਹੋ। ਉਸ ਤੋਂ ਬਾਅਦ 'ਚ ਇਹਨੂੰ ਚੰਗੀ ਤਰ੍ਹਾਂ ਫੇਰ ਮਲਾਂਗੇ, ਮਲਾਈ ਕਰਾਂਗੇ ਇਹਦੀ। ਆਹ ਪਾਣੀ ਪਾ ਕੇ ਇਹਦੇ ਵਿੱਚ ਲੋੜ ਮੁਤਾਬਕ। ਲਓ ਜੀ, ਇਹਦੀ ਮਲਾਈ ਪੂਰੀ ਘੈਂਟ ਕਰ ਰਿਹਾ। ਘੈਂਟ ਰਸਗੁੱਲੇ ਬਣਾਉਣ ਵਾਸਤੇ ਬਹੁਤ ਚੰਗੇ ਤਰੀਕੇ ਨਾਲ ਇਹਦੀ ਮਲਾਈ ਕਰਨੀ ਹੈ, ਓਨੇ ਹੀ ਵਧੀਆ ਬਣਨਗੇ ਘੈਂਟ ਰਸਗੁੱਲੇ, ਨਰਮ ਨਰਮ, ਪੋਲੇ ਪੋਲੇ, ਜਾਲੀਦਾਰ ਰਸਗੁੱਲੇ ਬਣਨਗੇ। ਹੁਣ ਇਹਦੇ ਵਿੱਚ ਪੈਣਾ ਸੂਜੀ ਤੇ ਮੈਦਾ, ਥੋੜ੍ਹਾ ਜਿਹਾ ਅਰਾਰੋਟ ਲੱਗੂਗਾ। ਲਓ ਜੀ, ਆਹ ਰਲ ਕੇ ਬਿਲਕੁਲ ਤਿਆਰ ਹੋ ਚੁੱਕਿਆ। ਹੁਣ ਇਹਦੀਆਂ ਟੋਕਾਂ ਤੋੜਨ ਵਾਸਤੇ ਤਿਆਰੀ ਕਰਦੇ ਹਾਂ। ਲਓ ਜੀ, ਆਹ ਟੋਕਾਂ ਰਸਗੁੱਲਿਆਂ ਵਾਸਤੇ ਤਿਆਰ ਹੋ ਰਹੀਆਂ ਨੇ।
ਬਹੁਤ ਛੋਟੀ ਟੋਕ ਆ, ਬਣੂ ਬਹੁਤ ਵੱਡਾ।
ਆਹ ਦੇਖੋ, ਬਿਲਕੁਲ ਛੋਟੀ ਟੋਕ ਹੈ ਤੇ ਰਸਗੁੱਲਾ ਪੂਰਾ ਡਬਲ ਬਣਨਾ ਹੈ।
ਵੀ ਰਸਗੁੱਲੇ ਇੰਨਾ ਕਾਹਨੂੰ ਫੁੱਲਿਆ, ਉਹ ਹੈ ਇਹ।
ਪੂਰੇ ਘੈਂਟ ਰਸਗੁੱਲੇ ਬਣਨਗੇ। ਦੇਖੀ ਜਾਇਓ ਤੁਸੀਂ ਸਾਰੀ ਵੀਡੀਓ। ਇਹ ਹਜੇ ਵੀ ਅਸੀਂ ਕੱਟ ਕੱਟ ਕੇ ਬਣਾਉਣੇ ਆ ਕਲਿੱਪ। ਜੇ ਸਾਰਾ ਕੁਛ ਦਿਖਾਈਏ ਫਿਰ ਤਾਂ ਬਹੁਤ ਲੰਬੀ ਹੋ ਜੂ, ਫਿਰ ਤਾਂ 2 ਘੰਟਿਆਂ ਦੀ ਵੀਡੀਓ ਬਣਨੀ ਹੈ ਇਹ। ਇਸ ਕਰਕੇ ਅਸੀਂ ਵਿੱਚੋਂ ਵਿੱਚੋਂ ਮੇਨ ਮੇਨ ਪਾਰਟ ਦਿਖਾਉਣੇ ਆ, ਜਿਵੇਂ ਥੋੜ੍ਹਾ ਬਹੁਤਾ ਆਹ ਕਰਦੇ ਦਿਖਾ ਲਿਆ।
ਮਸ਼ੀਨ ਚੱਲ ਪਈ।
ਲਓ ਜੀ, ਆਹ ਮਸ਼ੀਨ ਚੱਲ ਪਈ ਸਾਡੀ। ਇਹ ਘਰੇ ਬਣਾਈ ਹੋਈ ਮਸ਼ੀਨ ਹੈ। ਦੇਖੀ ਚਲੋ ਕਿੰਨੀ ਸਪੀਡ ਨਾਲ। ਆਹ ਦੇਖ ਸਕਦੇ ਹੋ, ਨਾਲੇ ਬਿਲਕੁਲ ਸਹੀ ਕੰਮ ਹੋ ਰਿਹਾ, ਕਿੰਨੀ ਸਪੀਡ ਨਾਲ ਹੋ ਰਿਹਾ।
ਵੀਡੀਓ ਥੋੜ੍ਹੀ ਜਿਹੀ ਲੰਬੀ ਬਣਾਵਾਂਗੇ, 7-8 ਮਿੰਟ ਦੀ। ਸਾਰੀ ਦੇਖ ਲਿਓ ਸਹੀ ਤਰੀਕੇ ਨਾਲ ਸਾਰਾ ਕੁਛ। ਲਓ ਜੀ, ਆਹ ਰਸਗੁੱਲੇ ਇੰਨੇ ਕੱਚੇ ਤਿਆਰ ਹੋ ਚੁੱਕੇ ਨੇ। ਇਸ ਤੋਂ ਬਾਅਦ 'ਚ ਇਹਨਾਂ ਨੂੰ ਚਾਹਣੀ ਦੇ ਵਿੱਚ ਪਕਾਈ ਕਰਾਂਗੇ ਇਹਦੀ। ਲਓ ਜੀ, ਹੁਣ ਇਹਨੂੰ ਚਾਹਣੀ ਦੇ ਵਿੱਚ, ਪੱਕੀ ਚਾਹਣੀ ਦੇ ਵਿੱਚ ਰਸਗੁੱਲਿਆਂ ਨੂੰ ਪਕਾਈ ਕਰਾਂਗੇ। ਲਓ ਜੀ, 8 ਤੋਂ 10 ਮਿੰਟਾਂ ਦੇ ਵਿੱਚ ਇਹ ਆਪਣੇ ਰਸਗੁੱਲੇ ਦੂਸਰੀ ਚਾਹਣੀ ਦੇ ਵਿੱਚ ਸ਼ਿਫਟ ਕਰਾਂਗੇ। ਉਦੋਂ ਇਹਨਾਂ ਦੀ ਪਕਾਈ ਹੋ ਜੂਗੀ ਚਾਹਣੀ ਦੇ ਵਿੱਚ। ਇਹ ਰਸਗੁੱਲੇ ਤਿਆਰ ਹੋ ਚੁੱਕੇ ਨੇ ਪੱਕ ਕੇ। ਇਹਨਾਂ ਨੂੰ ਆਪਾਂ ਹੁਣ ਕੱਚੀ ਚਾਹਣੀ ਦੇ ਵਿੱਚ ਸ਼ਿਫਟ ਕਰਾਂਗੇ। ਇਸ ਦੇ ਵਿੱਚ ਦੇਖ ਸਕਦੇ ਹੋ। ਬਿਲਕੁਲ ਗੋਲ ਫੁੱਲਿਆ ਫੁੱਲਿਆ ਰਸਗੁੱਲਾ ਆਹ ਦੇਖ ਸਕਦੇ ਹੋ। ਸਾਰੇ ਇਹਦੇ ਵਿੱਚ ਪਾ ਦੇਵਾਂਗੇ ਹੌਲੀ ਹੌਲੀ। ਢੰਗ ਨਾਲ ਪਾਉਣੇ ਨੇ ਕਿਉਂਕਿ ਝਾਰਨੀ ਨਾ ਵੱਜੇ, ਟੁੱਟਣ ਨਾ, ਫਿਰ ਉਹ ਚੰਗੇ ਨਹੀਂ ਲੱਗਦੇ। ਇਹ ਨਰਮ ਚਾਹਣੀ ਦੇ ਵਿੱਚ ਇਹਨੂੰ 5 ਤੋਂ 6 ਮਿੰਟ ਰੱਖਾਂਗੇ। ਉਸ ਤੋਂ ਬਾਅਦ 'ਚ ਇਹਨੂੰ ਠੰਡੀ ਚਾਹਣੀ 'ਚ ਪਾਵਾਂਗੇ। ਲਓ ਜੀ, ਹੁਣ 5 ਤੋਂ 7 ਮਿੰਟ ਹੋ ਚੁੱਕੇ ਨੇ, ਇਹਨੂੰ ਇੱਧਰ ਸ਼ਿਫਟ ਕਰਾਂਗੇ।
ਠੰਡੀ ਚਾਹਣੀ ਹੈ।
ਠੰਡੀ ਚਾਹਣੀ ਹੈ ਬਿਲਕੁਲ। ਥੋੜ੍ਹੇ ਥੋੜ੍ਹੇ ਕਰਕੇ ਸਾਰੇ ਇਹ 'ਚ ਸ਼ਿਫਟ ਕਰ ਦਾਂਗੇ। ਲਓ ਜੀ, ਆਹ ਸਾਰੇ ਇਹਦੇ ਵਿੱਚ ਸ਼ਿਫਟ ਹੋਣ ਵਾਲੇ ਨੇ।
ਤਾਰੀਫ ਤਾਂ ਕਰ ਦੋ ਰਸਗੁੱਲੇ ਦੀ।
ਕਿੰਨਾ ਪਿਆਰਾ ਫੁੱਲਵਾਂ ਫੁੱਲਵਾਂ ਬਣਿਆ ਰਸਗੁੱਲਾ। ਇਹਨੂੰ ਹੁਣ ਅੱਧੇ ਘੰਟੇ ਤੋਂ ਬਾਅਦ 'ਚ ਆਪਾਂ ਖਾ ਸਕਦੇ ਹਾਂ, ਠੰਡਾ ਹੋ ਜੂ ਬਿਲਕੁਲ।